ਪਹਿਲਾਂ ਜੋ ਸਮਾਂ ਸੀ, ਉਹ ਇਦਾਂ ਦਾ ਸਮਾਂ ਸੀ ਕਿ ਜੇ ਕਦੇ ਟੀਚਰ ਕਿਸੇ ਬੱਚੇ ਨੂੰ ਕਿਸੇ ਸ਼ਰਾਰਤ ਕਰਕੇ ਜਾਂ ਅਨੁਸ਼ਾਸਨਹੀਨਤਾ ਕਰਕੇ ਕੁੱਟ ਵੀ ਦਿੰਦਾ, ਤਾਂ ਉਹ ਬੱਚਾ ਆਪਣੇ ਘਰ ਜਾ ਕੇ ਵੀ ਨਹੀਂ ਦੱਸਦਾ ਸੀ ਕਿ ਅੱਜ ਮੈਨੂੰ ਟੀਚਰ ਨੇ ਕੁੱਟਿਆ, ਕਿਉਂਕਿ ਫਿਰ ਮਾਂ-ਬਾਪ ਉਸ ਬੱਚੇ ਨੂੰ ਇਸ ਗੱਲ ਕਰਕੇ ਕੁੱਟਦੇ ਕਿ ਤੂੰ ਗਲਤ ਕੀਤਾ ਸੀ, ਇਸ ਕਰਕੇ ਹੀ ਤੈਨੂੰ ਟੀਚਰ ਨੇ ਕੁੱਟਿਆ। ਪਰ ਅੱਜ ਕੱਲ੍ਹ ਦਾ ਜੋ ਸਮਾਂ ਗਾ, ਇਹ ਬੜਾ ਹੀ ਭਿਆਨਕ ਸਮਾਂ ਗਾ। ਇਸ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਕਿ ਬੱਚੇ ਛੋਟੀ ਜਿਹੀ ਗੱਲ ਵੀ ਨਹੀਂ ਸਹਾਰਦੇ ਤੇ ਇੱਥੇ ਮਾਪਿਆਂ ਦਾ ਵੀ ਦੋਸ਼ ਹੈ। ਜੇ ਕਿਤੇ ਟੀਚਰ ਬੱਚੇ ਨੂੰ ਥੋੜ੍ਹਾ ਬਹੁਤਾ ਝਿੜਕ ਵੀ ਦਿੰਦਾ ਤਾਂ ਮਾਪੇ ਨਾਲ ਦੀ ਨਾਲ ਆ ਕੇ ਟੀਚਰ ਨੂੰ ਕਹਿੰਦੇ ਆ ਕਿ ਤੂੰ ਇਹ ਕਿਉਂ ਕੀਤਾ, ਤੂੰ ਸਾਡੇ ਬੱਚੇ ਤੇ ਹੱਥ ਕਿਉਂ ਚੁੱਕਿਆ ਜਾਂ ਸਾਡੇ ਬੱਚੇ ਨੂੰ ਕਿਉਂ ਝਿੜਕਿਆ। ਪਰ ਇਹ ਬਹੁਤ ਗਲਤ ਹੈ। ਇੱਕ ਗੁਰੂ ਆਪਣੇ ਸ਼ਿਸ਼ ਨੂੰ, ਆਪਣੇ ਵਿਦਿਆਰਥੀ ਨੂੰ ਸਹੀ ਰਾਹ ਤੇ ਪਾਉਣ ਲਈ ਬਹੁਤ ਜ਼ਿਆਦਾ ਜੱਦੋ-ਜਹਿਦ ਕਰਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਦੋ ਘਟਨਾਵਾਂ ਨੇ। ਪਹਿਲੀ ਘਟਨਾ ਦੇ ਵਿੱਚ ਇੱਕ ਸਕੂਲ ਪ੍ਰਿੰਸੀਪਲ ਦਾ ਕਤਲ ਕੀਤਾ ਜਾਂਦਾ ਹੈ ਤੇ ਜਦੋਂ ਫਿਰ ਇਹ ਸਾਰੀ ਘਟਨਾ ਲੋਕਾਂ ਨੂੰ ਪਤਾ ਲੱਗਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Haryana ਦਾ Hisar, ਇੱਥੋਂ ਦਾ Kartar Memorial Senior Secondary School, ਇਸ ਸਕੂਲ ਦਾ ਪ੍ਰਿੰਸੀਪਲ ਜਗਵੀਰ, ਜਿਸ ਦੀ ਉਮਰ ਲਗਭਗ ਸੱਠ ਸਾਲ ਸੀ। ਦਸ ਜੁਲਾਈ ਦੋ ਹਜ਼ਾਰ ਪੱਚੀ ਗੁਰੂ ਪੂਰਨਿਮਾ ਵਾਲੇ ਦਿਨ ਤਕਰੀਬਨ ਸਾਢੇ ਨੌ ਦਸ ਵਜੇ ਜਗਵੀਰ ਦੇ ਉੱਤੇ ਚਾਕੂਆਂ ਦੇ ਨਾਲ ਦੋ ਜਾਣੇ ਹਮਲਾ ਕਰ ਦਿੰਦੇ ਨੇ। ਹੁਣ ਸਾਰੇ ਸਕੂਲ ਦੇ ਵਿੱਚ ਰੌਲਾ ਪੈ ਜਾਂਦਾ ਹੈ ਤੇ ਜਗਵੀਰ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਜ਼ਖਮੀ ਹਾਲਤ ਦੇ ਵਿੱਚ। ਡਾਕਟਰ ਹੁੰਦੇ ਨੇ, ਉਹ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਹੁਣ ਸਭ ਹੈਰਾਨ ਹੋ ਜਾਂਦੇ ਨੇ, ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਜਗਵੀਰ ਦੇ ਉੱਤੇ ਕਿਸ ਨੇ ਹਮਲਾ ਕਰ ਦਿੱਤਾ, ਕਿਉਂ ਜਗਵੀਰ ਦਾ ਕਿਸੇ ਨੇ ਕਤਲ ਕਰ ਦਿੱਤਾ। ਹੁਣ ਜਦੋਂ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ, ਜਾਂਚ ਪੜਤਾਲ ਹੁੰਦੀ ਹੈ, ਤਾਂ ਪਤਾ ਲੱਗਦਾ ਹੈ ਕਿ ਇਸੇ ਸਕੂਲ ਦੇ ਹੀ ਦੋ ਵਿਦਿਆਰਥੀ, ਗਿਆਰ੍ਹਵੀਂ ਬਾਰ੍ਹਵੀਂ ਵਿੱਚ ਪੜ੍ਹਨ ਵਾਲੇ ਦੋ ਵਿਦਿਆਰਥੀ ਜਿਨ੍ਹਾਂ ਦੀ ਉਮਰ ਲਗਭਗ ਪੰਦਰਾਂ ਸੋਲਾਂ ਸਾਲ ਸੀ, ਉਹਨਾਂ ਨੇ ਜਗਵੀਰ ਦੇ ਉੱਤੇ ਚਾਕੂਆਂ ਦੇ ਨਾਲ ਚਾਰ ਪੰਜ ਵਾਰ ਕੀਤੇ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇੱਥੇ ਹੀ ਬਸ ਨਹੀਂ, ਜੋ ਇਹ ਵਿਦਿਆਰਥੀ ਸੀ ਇਹਨਾਂ ਨੇ ਆਪਣੇ ਇੰਸਟਾਗ੍ਰਾਮ ਉੱਤੇ ਜਗਵੀਰ ਦੀ ਮੌਤ ਤੋਂ ਲਗਭਗ ਦੋ ਘੰਟੇ ਬਾਅਦ ਇੱਕ ਪੋਸਟ ਅਪਲੋਡ ਕੀਤੀ, ਜਿਸ ਉੱਤੇ ਇਹਨਾਂ ਨੇ ਕਿਹਾ ਕਿ ਜਗਵੀਰ ਦਾ ਤਾਂ ਕਤਲ ਕਰ ਦਿੱਤਾ, ਹੁਣ ਜੇ ਦਸ ਲੱਖ ਰੁਪਈਆ ਨਾ ਦਿੱਤਾ ਤਾਂ ਉਸ ਦੇ ਮੁੰਡੇ ਦਾ ਵੀ ਕਤਲ ਕਰ ਦੇਵਾਂਗੇ। ਇਹ ਪੋਸਟ ਦੇਖ ਕੇ ਵੀ ਸਭ ਹੈਰਾਨ ਹੋ ਜਾਂਦੇ ਨੇ ਕਿ ਆਖਰ ਜੋ ਇਹ ਛੋਟੇ-ਛੋਟੇ ਮੁੰਡੇ ਨੇ, ਇਹਨਾਂ ਨੇ ਐਡਾ ਵੱਡਾ ਕਾਂਡ ਕਰ ਦਿੱਤਾ ਤੇ ਹੁਣ ਇਹ ਫੇਰ ਧਮਕੀਆਂ ਦੇ ਰਹੇ ਨੇ। ਆਖਰ ਇਹੋ ਜਿਹਾ ਜਗਵੀਰ ਦੇ ਨਾਲ ਇਹਨਾਂ ਦਾ ਕੀ ਰੌਲਾ ਸੀ, ਕੀ ਦੁਸ਼ਮਣੀ ਸੀ? ਤਾਂ ਜਦੋਂ ਪੁਲਿਸ ਜਾਂਚ ਕਰਦੀ ਹੈ ਤਾਂ ਜਾਂਚ ਦੇ ਵਿੱਚ ਇਹੀ ਨਿਕਲ ਕੇ ਆਉਂਦਾ ਹੈ ਕਿ ਜੋ ਜਗਵੀਰ ਹੁੰਦਾ ਉਹ ਇਹਨਾਂ ਮੁੰਡਿਆਂ ਨੂੰ ਅਨੁਸ਼ਾਸਨ ਵਿੱਚ ਰਹਿਣ ਲਈ ਟੋਕਦਾ ਰਹਿੰਦਾ ਸੀ। ਕਦੇ ਇਹਨਾਂ ਨੂੰ ਵਾਲ ਕਟਵਾਉਣ ਲਈ ਕਹਿੰਦਾ ਤੇ ਕਦੇ ਇਹਨਾਂ ਨੂੰ ਕੱਪੜੇ ਸਹੀ ਪਾਉਣ ਲਈ ਕਹਿੰਦਾ। ਪਰ ਜੋ ਇਹ ਮੁੰਡੇ ਸੀ, ਇਹ ਮੁੰਡੇ ਇਸ ਗੱਲੋਂ ਜਗਵੀਰ ਉੱਤੇ ਖਾਰ ਖਾਂਦੇ ਸੀ ਕਿ ਇਹ ਸਾਨੂੰ ਕਿਉਂ ਟੋਕਦਾ ਹੈ, ਸਾਡੀ ਬੇਇੱਜ਼ਤੀ ਹੁੰਦੀ ਹੈ। ਇਸ ਕਰਕੇ ਇਹਨਾਂ ਨੇ ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਸਾਢੇ ਨੌ ਦਸ ਵਜੇ ਜਗਵੀਰ ਦੇ ਉੱਤੇ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ। ਹਮਲਾ ਕਰਕੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਪੁਲਿਸ ਜਾਂਚ ਕਰ ਰਹੀ ਹੈ ਕਿ ਜੋ ਇਹ ਬੱਚੇ ਨੇ ਜਿਨ੍ਹਾਂ ਨੇ ਇਹ ਐਡਾ ਵੱਡਾ ਕਾਂਡ ਕੀਤਾ, ਕਿਤੇ ਇਹਨਾਂ ਦਾ ਕਿਸੇ ਵੱਡੇ ਗਰੋਹ ਦੇ ਨਾਲ ਕੋਈ ਤਾਲੁਕ ਤਾਂ ਨਹੀਂ, ਜਿਸ ਕਾਰਨ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਬੇਖੌਫ ਹੋ ਕੇ ਸ਼ਰੇਆਮ ਧਮਕੀ ਵੀ ਦਿੱਤੀ ਤੇ ਇੱਕ ਕਤਲ ਵੀ ਕਰ ਦਿੱਤਾ। ਪੁਲਿਸ ਨੇ ਚਾਰ ਟੀਮਾਂ ਬਣਾਈਆਂ ਨੇ ਤੇ ਹੁਣ ਇਹਨਾਂ ਮੁੰਡਿਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਜੋ ਜਗਵੀਰ ਦੇ ਪਿਤਾ ਦਿਆਨੰਦ ਨੇ, ਉਹਨਾਂ ਨੇ ਵੀ ਕਿਹਾ ਕਿ ਇਹਨਾਂ ਮੁੰਡਿਆਂ ਨੂੰ ਜੋ ਬਣਦੀ ਸਜ਼ਾ ਉਹ ਦਿੱਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਗਵੀਰ ਦੇ ਦੋ ਮੁੰਡੇ ਨੇ ਅਤੇ ਜਗਵੀਰ ਦੋ ਸਾਲਾਂ ਤੋਂ ਇਸ ਸਕੂਲ ਦੇ ਵਿੱਚ ਪ੍ਰਿੰਸੀਪਲ ਸੀ, ਪਰ ਉਸ ਦੇ ਹੀ ਸਟੂਡੈਂਟਾਂ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਸ ਦਾ ਕਤਲ ਕਰ ਦਿੱਤਾ। ਅੱਜ ਦੀ ਅਗਲੀ ਘਟਨਾ ਅਗਲੀ ਘਟਨਾ Uttar Pradesh ਦੇ Jhansi ਦੀ। ਇੱਥੋਂ ਦਾ ਥਾਣਾ ਟਹਿਰੋਲੀ, ਇਸ ਦੇ ਅਧੀਨ ਇੱਕ ਔਰਤ ਦੀ ਲਾਸ਼ ਮਿਲਦੀ ਹੈ ਜਿਸ ਦਾ ਨਾਮ ਸੁਸ਼ੀਲ ਰਾਜਪੂਤ ਹੁੰਦਾ ਹੈ। ਤਕਰੀਬਨ ਉਮਰ ਪਚਵੰਜਾ ਸੱਠ ਸਾਲ ਹੁੰਦੀ ਹੈ। ਗੱਲ ਹੈ ਬਾਈ ਜੂਨ ਦੋ ਹਜ਼ਾਰ ਪੱਚੀ ਦੀ। ਪੁਲਿਸ ਤਫਤੀਸ਼ ਕਰਦੀ ਹੈ, ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ ਜੋ ਫਿਰ ਸੱਚਾਈ ਸਾਹਮਣੇ ਆਉਂਦੀ ਹੈ ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇੱਕ ਔਰਤ ਨੇ ਇਹ ਕਤਲ ਪਲਾਨ ਕੀਤਾ ਸੀ। ਤੇ ਜਦੋਂ ਫਿਰ ਇਸ ਔਰਤ ਦੀ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਇੱਕ ਔਰਤ ਇਦਾਂ ਕਿਵੇਂ ਕਰ ਸਕਦੀ ਹੈ, ਇੰਨੀ ਖੁੰਖਾਰ ਕਿਵੇਂ ਹੋ ਸਕਦੀ ਹੈ। ਦਰਅਸਲ ਇਹ ਕਹਾਣੀ ਹੈ ਪੂਜਾ ਜਾਟ ਦੀ, ਜੋ ਕਿ ਗਵਾਲੀਅਰ ਦੀ ਰਹਿਣ ਵਾਲੀ ਸੀ। ਇਸ ਦਾ ਵਿਆਹ ਹੁੰਦਾਗਾ ਇੱਕ ਰੇਲਵੇ ਕਰਮਚਾਰੀ ਦੇ ਨਾਲ। ਪੂਜਾ ਦਾ ਚਾਲ ਚੱਲਣ ਠੀਕ ਨਹੀਂ ਹੁੰਦਾ ਤੇ ਇਸ ਦੇ ਪਤੀ ਦੇ ਨਾਲ ਇਸ ਦਾ ਝਗੜਾ ਰਹਿਣ ਲੱਗਦਾ ਹੈ।
ਆਖਰ ਇੱਕ ਦਿਨ ਝਗੜਾ ਭਿਆਨਕ ਰੂਪ ਲੈ ਲੈਂਦਾ ਹੈ ਤੇ ਜੋ ਪੂਜਾ ਹੁੰਦੀ ਹੈ, ਉਹ ਉਸ ਉੱਪਰ ਜਾਨਲੇਵਾ ਹਮਲਾ ਕਰ ਦਿੰਦੀ ਹੈ ਤੇ ਫਿਰ ਪੂਜਾ ਨੂੰ ਜੇਲ੍ਹ ਹੋ ਜਾਂਦੀ ਹੈ। ਹੁਣ ਜਦੋਂ ਪੂਜਾ ਜੇਲ੍ਹ ਤੋਂ ਬਾਹਰ ਆਉਂਦੀ ਹੈ ਤਾਂ ਇਸ ਦੀ ਮੁਲਾਕਾਤ ਕਲਿਆਣ ਰਾਜਪੂਤ ਦੇ ਨਾਲ ਹੁੰਦੀ ਹੈ। ਕਲਿਆਣ ਰਾਜਪੂਤ ਦੇ ਨਾਲ ਇਹ ਲਿਵ ਇਨ ਦੇ ਵਿੱਚ ਰਹਿੰਦੀ ਹੈ ਤੇ ਕਲਿਆਣ ਰਾਜਪੂਤ ਦੇ ਘਰਦਿਆਂ ਨੂੰ ਵੀ ਇਸ ਗੱਲ ਬਾਰੇ ਪਤਾ ਸੀ, ਪਰ ਕਲਿਆਣ ਰਾਜਪੂਤ ਦੀ ਵੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਹੁਣ ਜੋ ਇਹ ਪੂਜਾ ਜਾਟ ਸੀ, ਇਹ ਕਲਿਆਣ ਰਾਜਪੂਤ ਦੇ ਪਿੰਡ ਚਲੀ ਜਾਂਦੀ ਆ ਉਸ ਦੇ ਮਾਤਾ-ਪਿਤਾ ਦੇ ਕੋਲ ਰਹਿਣ ਵਾਸਤੇ। ਜੋ ਮਾਤਾ-ਪਿਤਾ ਹੁੰਦੇ ਨੇ, ਉਹ ਵੀ ਇਸ ਨੂੰ ਬਹੂ ਦੇ ਰੂਪ ਦੇ ਵਿੱਚ ਅਪਣਾ ਲੈਂਦੇ ਆ। ਕਲਿਆਣ ਰਾਜਪੂਤ ਦਾ ਇੱਕ ਭਰਾ ਸੀ ਵੱਡਾ, ਸੰਤੋਸ਼ ਰਾਜਪੂਤ, ਜਿਸ ਦੇ ਨਾਲ ਇਸ ਦੇ ਸਬੰਧ ਬਣ ਜਾਂਦੇ ਨੇ, ਇਹਨਾਂ ਦੇ ਆਪਸ ਵਿੱਚ ਸਰੀਰਕ ਸਬੰਧ ਬਣ ਜਾਂਦੇ ਨੇ। ਪਰ ਜੋ ਸੰਤੋਸ਼ ਰਾਜਪੂਤ ਸੀ, ਉਹ ਤਾਂ ਵਿਆਹਿਆ ਹੋਇਆ ਸੀ, ਉਸ ਦੀ ਪਤਨੀ ਦਾ ਨਾਂ ਰਾਗਨੀ ਸੀ। ਰਾਗਨੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਰਾਗਨੀ ਆਪਣੇ ਪਤੀ ਸੰਤੋਸ਼ ਦੇ ਨਾਲ ਝਗੜਾ ਕਰਦੀ ਹੈ, ਪੂਜਾ ਜਾਟ ਦੇ ਨਾਲ ਵੀ ਝਗੜਾ ਕਰਦੀ ਹੈ। ਹੁਣ ਇਹਨਾਂ ਦਾ ਰੋਜ਼ਾਨਾ ਇਸ ਗੱਲ ਨੂੰ ਲੈ ਕੇ ਝਗੜਾ ਹੁੰਦਾ ਸੀ। ਪੂਜਾ ਜਾਟ ਦੇ ਕੋਲ ਇੱਕ ਬੱਚੀ ਵੀ ਹੋ ਜਾਂਦੀ ਹੈ ਤੇ ਦੱਸਿਆ ਜਾਂਦਾ ਕਿ ਉਹ ਸੰਤੋਸ਼ ਰਾਜਪੂਤ ਦੀ ਹੁੰਦੀ ਹੈ, ਪਰ ਜੋ ਰਾਗਨੀ ਹੁੰਦੀ ਹੈ ਸੰਤੋਸ਼ ਦੀ ਘਰਵਾਲੀ, ਉਹ ਇਹਨਾਂ ਨਾਲ ਲੜ ਕੇ ਪੇਕੇ ਚਲੀ ਜਾਂਦੀ ਹੈ। ਪਰ ਜੋ ਪੂਜਾ ਜਾਟ ਸੀ, ਉਸ ਦਾ ਮਕਸਦ ਕੁਝ ਹੋਰ ਸੀ। ਉਹ ਜੋ ਕਲਿਆਣ ਰਾਜਪੂਤ ਦੇ ਦੀ ਅੱਠ ਏਕੜ ਜ਼ਮੀਨ ਸੀ, ਉਸ ਉੱਤੇ ਨਿਗਾਹ ਰੱਖੀ ਬੈਠੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਜੋ ਕਲਿਆਣ ਰਾਜਪੂਤ ਦੀ ਜ਼ਮੀਨ ਆ, ਜਦੋਂ ਮੇਰੇ ਨਾਮ ਹੋ ਜਾਏਗੀ ਤਾਂ ਮੈਂ ਉਹ ਜ਼ਮੀਨ ਨੂੰ ਵੇਚ ਕੇ ਗਵਾਲੀਅਰ ਚਲੀ ਜਾਵਾਂਗੀ। ਪਰ ਉਸ ਦਾ ਇਸ ਗੱਲ ਤੇ ਦਾਅ ਨਹੀਂ ਲੱਗ ਰਿਹਾ ਸੀ, ਕਿਉਂਕਿ ਜੋ ਉਸ ਦੀ ਸੱਸ ਸੀ ਸੁਸ਼ੀਲਾ ਰਾਜਪੂਤ, ਉਹ ਜ਼ਮੀਨ ਵੇਚਣ ਦੇ ਹੱਕ ਵਿੱਚ ਨਹੀਂ ਸੀ। ਹੁਣ ਜੋ ਪੂਜਾ ਜਾਟ ਹੁੰਦੀ ਹੈ, ਉਹ ਗਵਾਲੀਅਰ ਚਲੀ ਜਾਂਦੀ ਹੈ। ਉੱਥੇ ਉਸ ਦੀ ਮੁਲਾਕਾਤ ਉਸ ਦੀ ਭੈਣ ਕਾਮਨੀ ਦੇ ਨਾਲ ਹੁੰਦੀ ਹੈ। ਕਾਮਨੀ ਆਰਥਿਕ ਤੰਗੀ ਦੇ ਨਾਲ ਜੂਝ ਰਹੀ ਸੀ, ਉਸ ਨੂੰ ਪੈਸਿਆਂ ਦੀ ਬੜੀ ਜ਼ਿਆਦਾ ਜ਼ਰੂਰਤ ਸੀ। ਹੁਣ ਪੂਜਾ ਜਾਟ ਦੇ ਦਿਮਾਗ ਦੇ ਵਿੱਚ ਇੱਕ ਪਲੈਨਿੰਗ ਆਉਂਦੀ ਹੈ ਕਿ ਕਿਉਂ ਨਾ ਇਹਨਾਂ ਨੂੰ ਵਰਤ ਕੇ ਜੋ ਉਸ ਦੀ ਸੱਸ ਹੈ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ ਤੇ ਫਿਰ ਜੋ ਜ਼ਮੀਨ ਹੈ ਉਹ ਇਸ ਦੇ ਨਾਮ ਹੋ ਜਾਵੇਗੀ ਤੇ ਇਹ ਜ਼ਮੀਨ ਵੇਚ ਦੇਵੇਗੀ। ਉਸ ਤੋਂ ਬਾਅਦ ਇਹ ਗਵਾਲੀਅਰ ਦੇ ਵਿੱਚ ਆ ਕੇ ਐਸ਼ ਨਾਲ ਆਪਣੀ ਜ਼ਿੰਦਗੀ ਕੱਟੇਗੀ। ਬਾਈ ਜੂਨ ਦੋ ਹਜ਼ਾਰ ਪੱਚੀ ਨੂੰ ਪੂਜਾ ਜਾਟ ਦੀ ਬੇਟੀ ਦਾ ਜਨਮ ਦਿਨ ਹੁੰਦਾ ਹੈ। ਇਹ ਹੁਣ ਆਪਣੀ ਬੇਟੀ ਦੇ ਜਨਮ ਦਿਨ ਉੱਤੇ ਆਪਣੇ ਜੇਠ ਅਤੇ ਆਪਣੇ ਸਹੁਰੇ ਨੂੰ ਬੁਲਾ ਲੈਂਦੀ ਹੈ ਤੇ ਜੋ ਸੁਸ਼ੀਲਾ ਹੁੰਦੀ ਹੈ, ਉਹ ਘਰ ਵਿੱਚ ਇਕੱਲੀ ਹੁੰਦੀ ਹੈ ਤੇ ਇਹ ਪਲੈਨਿੰਗ ਕਰਦੀ ਹੈ ਕਿ ਕਾਮਨੀ ਅਤੇ ਉਸ ਦਾ ਪ੍ਰੇਮੀ ਦੋਨੋਂ ਪਿੱਛੋਂ ਘਰ ਵਿੱਚ ਜਾਣਗੇ, ਸੁਸ਼ੀਲਾ ਘਰ ਵਿੱਚ ਇਕੱਲੀ ਹੈ ਤੇ ਇਹ ਉਸ ਦਾ ਕਤਲ ਕਰ ਆਉਣਗੇ। ਐਦਾਂ ਹੀ ਹੁੰਦਾ।
ਪੂਜਾ ਜਾਟ ਦਾ ਜੇਠ ਅਤੇ ਸਹੁਰਾ ਪੂਜਾ ਜਾਟ ਦੀ ਬੇਟੀ ਦੇ ਜਨਮ ਦਿਨ ਤੇ ਗਵਾਲੀਅਰ ਆ ਜਾਂਦੇ ਨੇ, ਪਰ ਪੂਜਾ ਜਾਟ ਦੀ ਭੈਣ ਅਤੇ ਉਸ ਦਾ ਪ੍ਰੇਮੀ ਪਿੱਛੋਂ ਇਹਨਾਂ ਦੇ ਪਿੰਡ ਚਲੇ ਜਾਂਦੇ ਨੇ। ਉੱਥੇ ਜਾ ਕੇ ਉਹ ਸੁਸ਼ੀਲਾ ਨੂੰ ਪਹਿਲਾਂ ਤਾਂ ਨਸ਼ੀਲੀ ਦਵਾਈ ਪਿਆਉਂਦੇ ਨੇ ਤੇ ਉਸ ਤੋਂ ਬਾਅਦ ਇਸ ਦਾ ਕਤਲ ਕਰ ਦਿੰਦੇ ਨੇ। ਕਤਲ ਕਰਕੇ ਉੱਥੋਂ ਗਹਿਣੇ ਵਗੈਰਾ, ਨਕਦੀ ਵਗੈਰਾ ਲੈ ਕੇ ਫਰਾਰ ਹੋ ਜਾਂਦੇ ਨੇ। ਪਤਾ ਲੱਗਦਾ ਹੈ ਕਿ ਸੁਸ਼ੀਲਾ ਦਾ ਕਿਸੇ ਨੇ ਕਤਲ ਕਰ ਦਿੱਤਾ ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਜਾਂਚ ਪੜਤਾਲ ਕਰਦੀ ਹੈ ਕਿ ਆਖਰ ਇਸ ਦਾ ਕਤਲ ਕਿਸ ਨੇ ਕਰ ਦਿੱਤਾ, ਆਖਰ ਸੁਸ਼ੀਲਾ ਦੇ ਨਾਲ ਕਿਸ ਦੀ ਦੁਸ਼ਮਣੀ ਹੈ ਜਿਸ ਨੇ ਇੰਨੀ ਬੁਰੀ ਤਰ੍ਹਾਂ ਇਸ ਦਾ ਕਤਲ ਕਰ ਦਿੱਤਾ, ਜਾਂ ਫਿਰ ਇਹ ਜੋ ਮਾਮਲਾ ਹੈ ਇਹ ਲੁੱਟ ਦਾ ਗਾ। ਹੁਣ ਪੁਲਿਸ ਦਾ ਪਹਿਲਾ ਸ਼ੱਕ, ਜਦੋਂ ਪੁਲਿਸ ਪੁੱਛਗਿੱਛ ਕਰਦੀ ਹੈ, ਜਾਂਚ ਪੜਤਾਲ ਕਰਦੀ ਹੈ, ਤਾਂ ਪੁਲਿਸ ਦਾ ਪਹਿਲਾ ਸ਼ੱਕ ਰਾਗਨੀ ਤੇ ਜਾਂਦਾ ਹੈ, ਸੰਤੋਸ਼ ਰਾਜਪੂਤ ਦੀ ਘਰਵਾਲੀ ਤੇ, ਕਿਉਂਕਿ ਉਹ ਝਗੜਾ ਕਰਕੇ ਪੇਕੇ ਗਈ ਸੀ। ਪੁਲਿਸ ਨੂੰ ਲੱਗਦਾ ਕਿ ਇਸ ਨੇ ਹੀ ਸੁਸ਼ੀਲਾ ਦਾ ਕਤਲ ਕਰਵਾਇਆ ਹੋਵੇਗਾ ਜਾਂ ਕੀਤਾ ਹੋਵੇਗਾ। ਪਰ ਉਸ ਤੋਂ ਬਾਅਦ ਪੁਲਿਸ ਜਾਂਚ ਕਰਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਤੇ ਜੋ ਪੂਜਾ ਜਾਟ ਹੁੰਦੀ ਆ ਉਹ ਆਪਣੀ ਸੱਸ ਦੇ ਕਤਲ ਦੀ ਗੱਲ ਸੁਣ ਕੇ ਵੀ ਪਿੰਡ ਨਹੀਂ ਆਉਂਦੀ, ਉਸ ਦੇ ਮਰਨ ਦੀ ਗੱਲ ਸੁਣ ਕੇ ਵੀ ਉਹ ਪਿੰਡ ਜਦੋਂ ਨਹੀਂ ਆਉਂਦੀ ਤਾਂ ਫਿਰ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਇਸ ਪਿੱਛੇ ਜ਼ਰੂਰ ਪੂਜਾ ਜਾਟ ਦਾ ਹੀ ਹੱਥ ਹੋਵੇਗਾ। ਜਦੋਂ ਫਿਰ ਹੁਣ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਤੇ ਹੋਰ ਫੋਰੈਂਸਿਕ ਟੀਮਾਂ ਵੱਲੋਂ ਵੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਤਾਂ ਫਿਰ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਅਸਲ ਵਿੱਚ ਜੋ ਸੁਸ਼ੀਲਾ ਰਾਜਪੂਤ ਹੈ ਉਸ ਦਾ ਕਤਲ ਕਿਸੇ ਹੋਰ ਨੇ ਨਹੀਂ ਸਗੋਂ ਪੂਜਾ ਜਾਟ ਨੇ ਕਰਵਾਇਆ। ਪੁਲਿਸ ਹੁਣ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਕਿਸ ਦੇ ਦਿਮਾਗ ਦੇ ਵਿੱਚ ਕਿੰਨੀ ਭੈੜੀ ਪਲੈਨਿੰਗ ਚੱਲ ਰਹੀ ਹੈ, ਕਿੱਡਾ ਵੱਡਾ ਉਹ ਆਪਣਾ ਨੁਕਸਾਨ ਕਰ ਦੇਵੇ। ਜਿਵੇਂ ਇੱਕ ਔਰਤ ਪੂਜਾ ਜਾਟ, ਜੋ ਕਿ ਦੇਖਣ ਨੂੰ ਬੜੀ ਸੋਹਣੀ ਲੱਗਦੀ ਸੀ, ਕਿਉਂਕਿ ਪੂਜਾ ਜਾਟ ਨੂੰ ਦੇਖ ਕੇ ਕੋਈ ਵੀ ਅੰਦਾਜ਼ਾ ਨਹੀਂ ਲਗਾ ਸਕਦਾ ਸੀ ਕਿ ਜੋ ਇਹ ਇੰਨੀ ਸੋਹਣੀ ਦਿਖਣ ਵਾਲੀ ਔਰਤ ਕਿਸੇ ਦਾ ਕਤਲ ਵੀ ਕਰ ਸਕਦੀ ਹੈ, ਇੰਨੀ ਖੁੰਖਾਰ ਹੋ ਸਕਦੀ ਹੈ। ਪਰ ਪੂਜਾ ਜਾਟ ਨੇ ਤਾਂ ਵੈਬ ਸੀਰੀਜ਼ਾਂ ਨੂੰ ਵੀ ਮਾਤ ਪਾ ਦਿੱਤੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।